ਬਾਬਾ ਜੀ, ਅੱਜ ਪਿੰਡ ਗੁਰਮਤਿ ਸਮਾਗਮ ਕੀਤਾ ਗਿਆ, ਕਾਹਦੇ ਸੰਬੰਧ ਵਿੱਚ ਕੀਤਾ ਗਿਆ ਜੀ?
ਇਹ ਬਾਬੇ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ।
ਮੈਂ ਮੋਹਨ ਸਿੰਘ, ਸਾਬਕਾ ਸਰਪੰਚ, ਪਿੰਡ ਬਾਕਰਵਾਲਾ। ਇਹ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਉਹ ਸਾਰੀ ਸੰਗਤ ਨੇ ਪਿੰਡ ਦੇ ਸਹਿਯੋਗ ਨਾਲ ਮਨਾਇਆ ਗਿਆ ਜੀ, ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਨੂੰ ਰੱਖ।
ਪਿਛਲੇ ਕਿੰਨੇ ਸਾਲਾਂ ਤੋਂ ਮਨਾ ਰਹੇ ਹੋ ਜਾਂ ਪਹਿਲੀ ਵਾਰ ਮਨਾਇਆ ਗਿਆ?
ਅਸੀਂ ਜੀ ਇੱਕ ਵਾਰੀ ਅੱਗੇ ਮਨਾਇਆ ਸੀਗਾ, ਉਦੋਂ ਸਾਡੇ ਸਮਾਗਮ ਬਹੁਤ ਵੱਡਾ ਚੱਲਦੇ, ਉਹਦੇ ਵਿੱਚ ਹੀ ਅਖੰਡ ਪਾਠ ਕਰਾ ਕੇ ਤੇ ਜੀ ਭੋਗ ਪਾਤਾ ਜੀ।
ਹੂੰ।
ਉਦੋਂ ਸੰਗਤ ਬਹੁਤ ਜੁੜੀ ਸੀ। ਅੱਜ ਜਿਹੜੀ ਆ, ਅੱਜ ਸਪੈਸ਼ਲੀ ਇਹ ਮਹਾਰਾਜ ਗੁਰੂ ਨਾਨਕ ਬਾਬਾ ਜੀਵਨ ਸਿੰਘ ਦੇ ਨਾਂ ਤੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਆ।
ਇੱਕ ਪੰਜਾਬ ਦੇ ਵਿੱਚੋਂ ਚੇਤਨਾ ਮਾਰਚ ਕੱਢੇ ਜਾਂਦੇ ਆ, ਜਿਹੜੇ ਨਗਰ ਕੀਰਤਨ ਗਏ ਆ ਦਰਬਾਰ ਸਾਹਿਬ ਤੋਂ, ਇੱਥੇ ਆਪਣੇ ਇਲਾਕੇ ਦੇ ਵਿੱਚ ਵੀ ਜਾਂਦੇ ਆ। ਕੀ ਵਾਕਿਆ ਹੀ ਕੀ ਤੁਹਾਨੂੰ ਲੱਗਦਾ ਕਿ ਇੱਦਾਂ ਚੇਤੇ ਕਰਾਉਣ ਦੇ ਨਾਲ ਬਾਬਾ ਜੀਵਨ ਸਿੰਘ ਦਾ ਇਤਿਹਾਸ, ਐਡੀ ਵੱਡੀ ਕੁਰਬਾਨੀ, ਕੁਝ ਲੋਕਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਫਰਕ ਲੱਗੇਗਾ?
ਉਹ ਵੇਖੋ ਜੀ, ਜੇ ਤਾਂ ਮੈਂ ਗੱਲ ਉਹ ਢੰਗ ਨਾਲ ਕਰਾਂ ਫਿਰ ਗੱਲ ਹੋ ਜਾਣੀ ਗਲਤ, ਵੀ ਜਿਹੜੇ ਨਗਰ ਕੀਰਤਨ ਨਗਰ ਕੀਰਤਨ ਨਹੀਂ ਰਹਿ ਗਿਆ, ਹੁਣ ਜਲੂਸ ਰਹਿ ਗਿਆ।
ਹੂੰ ਹੂੰ
ਚਲੋ ਮੈਂ ਨਹੀਂ ਕਹਿੰਦਾ ਮੈਂ ਜਾਂਦੇ, ਅਸੀਂ ਦੋ ਹਜ਼ਾਰ ਪੰਜ ਤੋਂ ਜੁੜੇ ਹਾਂ, ਸਾਨੂੰ ਨਹੀਂ ਪਤਾ ਸੀ ਬਾਬਾ ਜੀਵਨ ਸਿੰਘ ਕੌਣ ਆ, ਕਿੱਥੇ ਰਹਿੰਦਾ, ਕਿਹੜੀ ਗੱਲ ਆ।
ਹੂੰ
ਮੈਂ ਇਹਦੇ ਘਰੋਂ ਕਿਤਾਬ ਲਈ, ਸਾਬਕਾ ਸਰਪੰਚ ਆ, ਮੇਰੀ ਗੁੱਡੀ ਪੜ੍ਹਦੀ ਹੁੰਦੀ ਸੀ, ਉਹਨੇ ਮੈਨੂੰ ਪੜ੍ਹ ਕੇ ਸੁਣਾਇਆ ਬਾਬਾ ਜੀਵਨ ਸਿੰਘ ਦਾ ਆਹ ਇਤਿਹਾਸ ਆ। ਤੇ ਅਸੀਂ ਬਾਬਾ ਜੀਵਨ ਸਿੰਘ ਨਾਲ ਜੁੜ ਕੇ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਕਿਤਾਬਾਂ ਕਿੱਥੋਂ ਲਈਆਂ? ਇਹ ਕਹਿੰਦਾ ਵੀ ਮੈਂ ਨਾ ਤੁਹਾਡਾ ਇੱਕ ਬੰਦਾ ਚੰਡੀਗੜ੍ਹ ਰਹਿੰਦਾ, ਉਹਦੇ ਤੋਂ ਮੈਂ ਕਿਤਾਬਾਂ ਲਈਆਂ ਤੇ ਪਤਾ ਨਹੀਂ ਉਹ ਕੌਣ, ਉਹਦੀ ਚਾਲੀ ਹਜ਼ਾਰ ਤਨਖਾਹ ਹੈ। ਇਹ ਉਦੋਂ ਸਰਪੰਚ ਹੁੰਦੇ ਸੀ। ਉਹ ਕਿਤਾਬ ਮੈਂ ਘਰੇ ਲੈ ਗਿਆ, ਫੋਟੋ ਹਜੇ ਵੀ ਇਹਨਾਂ ਦੇ ਘਰ ਲੱਗੀ ਇੱਕ।
ਜਲੂਸ ਕਿੱਦਾਂ ਕਹਿ ਰਹੇ, ਮਤਲਬ ਕਿ ਅ, ਕੀ ਕਾਰਨ, ਕਿਉਂ ਕਹਿਣ ਤੁਸੀਂ ਜਲੂਸ ਨੂੰ?
ਸਾਨੂੰ ਪਤਾ ਹੀ ਮੈਂ ਇਹਨੂੰ ਮਿਲਣਾ ਚਾਹੁੰਦਾ ਸੀਗਾ ਵੀ ਉਹ ਬੰਦਾ ਮੈਨੂੰ ਮਿਲੇ, ਜਿਹੜਾ ਬੰਦਾ ਇਤਿਹਾਸ ਲਿਖਦਾ ਉਹ ਮੈਨੂੰ ਮਿਲੇ ਤੇ ਮੈਂ ਉਹਦੇ ਦਰਸ਼ਨ ਕਰਾਂ।
ਅੱਛਾ ਜੀ,
ਉਹ ਕੁਦਰਤੀ ਅਸੀਂ ਸਰਪੰਚ ਬਣ ਗਏ ਕਰਤੀ ਮੇਰੇ ਸ਼ਿੰਦਰ ਕੌਰ। ਉਦੋਂ ਬਾਅਦ ਦੇ ਵਿੱਚ ਅਸੀਂ
ਬੋਲੋ ਬੋਲੋ।
ਡੀਡੀਪੀਓ ਜਸਵੰਤ ਸਿੰਘ ਸੀਗੇ, ਉਹ ਜਦੋਂ ਆ ਗਏ ਉਹਨਾਂ ਦੇ ਸਮਾਗਮ ਗਿਆ, ਜਿਹੜੇ ਬੰਦੇ ਹੁਣ ਚਲੇ ਗਏ ਆ, ਇਹਨਾਂ ਬੰਦਿਆਂ ਇਕੱਠਿਆਂ ਰਲ ਕੇ ਅਸੀਂ ਧਰਮਕੋਟ ਮੰਡੀ ਦੇ ਵਿੱਚ ਬਹੁਤ ਵੱਡਾ ਇਕੱਠ ਕੀਤਾ ਸੀਗਾ। ਉਦੋਂ ਰਾਤ ਨੂੰ ਲਾਈਟ ਸਾਊਂਡ ਕਰਾਇਆ ਸੀਗਾ। ਉਦੋਂ ਤੋਂ ਲੈ ਦੋ ਹਜ਼ਾਰ ਪੰਜ ਦੇ ਵਿੱਚ ਅਸੀਂ ਉਹਦੇ ਨਾਲ ਜੁੜ ਗਏ। ਉਦੋਂ ਬਾਅਦ ਅਸੀਂ ਬਾਬਾ ਜੀ ਦੇ ਨਾਲ, ਉਹਨਾਂ ਦੇ ਸਰਦਾਰ ਜਸਵੰਤ ਸਿੰਘ ਦੇ ਨਾਲ ਅੱਜ ਵੀ ਉਹਦਾ ਦੇਣ ਨਹੀਂ ਦੇ ਸਕਦੇ ਸੀ, ਪਰ ਅਸੀਂ ਥੋੜ੍ਹਾ ਜਿਹਾ ਪਿੱਛੇ ਹੋ ਗਏ, ਸਿਰਫ ਪਾਰਟੀਆਂ ਬੰਦ ਕਰਕੇ।
ਤੁਹਾਨੂੰ ਲੱਗਦਾ ਕਿ ਇੰਨੇ ਵੱਡਾ ਲੱਖਾਂ ਕਰੋੜਾਂ ਰੁਪਈਆ ਉੱਥੇ ਖਰਚ ਕਰਕੇ ਲੋਕ ਸਿੱਖਦੇ ਕੁਝ ਨਹੀਂ, ਚੇਤਾ ਕੁਝ ਨਹੀਂ ਕਰਦੇ, ਲੇਕਿਨ ਉਹ ਨਾ ਨਗਰ ਕੀਰਤਨ ਦਾ ਨਾਂ ਲਿਖਦੇ ਆ, ਰੱਖਦੇ ਆ ਕਿ ਚੇਤਨਾ ਮਾਰਚ, ਕਿ ਅਸੀਂ ਆਪਣੀ ਕੌਮ ਨੂੰ, ਆਪਣੇ ਲੋਕਾਂ ਨੂੰ ਚੇਤੇ ਕਰਵਾ ਰਹੇ ਹਾਂ ਕਿ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਕੌਣ ਸੀ।
ਨਾ ਜੀ ਨਾ ਜੀ। ਹੂੰ ਹਾਂਜੀ।
ਲੇਕਿਨ ਦੇਖਿਆ ਜਾਂਦਾ ਉੱਥੇ ਐਂਟਰਟੇਨਮੈਂਟ ਲੋਕਾਂ ਦੇ ਵਿੱਚ ਜ਼ਿਆਦਾ ਇੰਜੋਏ ਐਂਟਰਟੇਨਮੈਂਟ, ਔਰ ਹਿਮਾਚਲ ਦੇ ਵਿੱਚ ਵੀ ਅੱਜ ਰਾਤ ਦੀਵਾਨ ਸੁਣੇ ਹੋਣਗੇ ਤੇ ਲੋਕ ਹਿਮਾਚਲ ਨੂੰ ਵੀ ਚਲੇ ਜਾਂਦੇ ਹੋਣਗੇ।
ਹੂੰ
ਕਹਿਣ ਤੋਂ ਭਾਵ ਕੋਈ ਵੀ ਸਿੱਖਿਆ ਲੈ ਕੇ ਇੱਥੋਂ ਤੱਕ ਕਿਸੇ ਨੂੰ ਪੁੱਛ ਲਿਆ ਜਾਵੇ ਮਾਈਕ ਫੜ ਕੇ ਇੱਦਾਂ ਅੱਗੇ ਕਰਕੇ ਕਿ ਕਿਸੇ ਨੂੰ ਉਹਦੇ ਪਿਤਾ ਦਾ ਨਾਂ ਨਹੀਂ ਪਤਾ ਲੱਗਣਾ, ਚਾਰ ਪੁੱਤਰਾਂ ਦੇ ਤਾਂ ਦੂਰ ਦੀ ਗੱਲ, ਕੁਰਬਾਨੀ ਤਾਂ ਕੀ ਆ, ਕੀ ਸ਼ਹਾਦਤ ਆ। ਇਸ ਕਰਕੇ ਲੱਗਦਾ ਤੁਹਾਨੂੰ ਕਿ ਅੱਜ ਜਲੂਸ ਦਾ ਨਾਂ ਰਹਿ ਗਿਆ, ਲੋੜ ਆ ਇਹੋ ਜਿਹੇ ਗੁਰਮਤਿ ਸਮਾਗਮ ਕਰਨ ਦੀ, ਤਾਂ ਕਿ ਲੋਕ ਸੰਗਤ ਬੈਠ ਕੇ ਅੱਧਾ ਘੰਟਾ ਘੰਟਾ ਸਾਲ ਛੇ ਮਹੀਨਿਆਂ ਬਾਅਦ ਕੱਢ ਕੇ ਸੁਣਨ ਇਤਿਹਾਸ ਕਿ ਕੀ ਜਿਹੜਾ ਇਤਿਹਾਸ ਸੁਣ ਰਹੇ ਆ ਉਹਦੀ ਕੁਰਬਾਨੀ ਕੀ ਸੀ।
ਕਰਾਉਂਦੇ, ਹਾਂਜੀ ਜੀ, ਹਾਂਜੀ।
ਉਸ ਤੋਂ ਬਾਅਦ ਹੋਰ ਖੜ ਜਾਓ।
ਅੱਜ ਆਪਣੇ ਮਨ ਤੋਂ ਬਹੁਤ ਹੀ ਜ਼ਿਆਦਾ ਖੁਸ਼ ਹਾਂ।
ਕਿਉਂਕਿ ਦੁਨੀਆ ਦੂਜੇ ਪਾਸੇ ਜਾ ਰਹੀ, ਸਾਡਾ ਐਡਾ ਵੱਡਾ ਵਿਰਸਾ, ਐਡਾ ਵੱਡਾ ਇਤਿਹਾਸ ਜਿਹੜਾ ਸਾਡੇ ਕੋਲ ਖਜ਼ਾਨਾ ਹੈ, ਉਹਨੂੰ ਛੱਡ ਕੇ ਅਸੀਂ ਪਾਸੇ ਯੀਸੂ ਮਸੀਹ ਜਾਂ ਹੋਰ ਪਾਸੇ ਜਾਂ ਜਗਰਾਤੇ ਕਰਾ ਰਹੇ ਹਾਂ। ਇਹ ਕੰਮ ਕਰਾਉਣ ਨਾਲ ਲੋਕਾਂ ਨੂੰ ਥੋੜ੍ਹੀ ਜਿਹੀ ਚੇਤਨਾ ਆਏਗੀ, ਸਮਝ ਆਏਗੀ ਬਾਬਾ ਜੀਵਨ ਸਿੰਘ ਕੌਣ ਸੀ। ਉਸ ਪਾਸੋਂ ਪਿਛਾਂਹ ਮੁੜਨ ਲੋਕੀ ਮੁੜ ਸਕਦੇ ਨੇ, ਕਿਉਂਕਿ ਸਾਡੇ ਕੋਲ ਬਹੁਤ ਵੱਡਾ ਖਜ਼ਾਨਾ ਹੈ, ਬਹੁਤ ਵੱਡਾ ਸ਼੍ਰੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ। ਉਹਨਾਂ ਦੇ ਬੰਦੇ ਹੀ ਪਾਸੇ ਜਾ ਰਹੇ, ਕੋਈ ਮਾਤਾ ਦੇ ਭੇਟਾ ਕਰਾ ਰਹੇ ਨੇ, ਕੋਈ ਯੀਸੂ ਮਸੀਹ ਨੂੰ ਜਾ ਰਹੇ ਨੇ। ਮੈਂ ਬੇਨਤੀ ਕਰਦਾ, ਸਾਡਾ ਖਜ਼ਾਨਾ ਬਹੁਤ ਵੱਡਾ ਹੈ, ਉੱਧਰੋਂ ਹਟ ਕੇ ਤੁਸੀਂ ਆਪਣੇ ਇੱਧਰ ਆਓ, ਆਪਣੇ ਪਾਸੇ ਆਓ, ਆਪਣਾ ਮੂਲ ਪਛਾਣ।
ਆਪਣਾ ਮੂਲ ਪਛਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ।
ਫੜ ਜਾਏ ਤੁਸੀਂ ਇੱਥੇ ਆਏ ਵੀਰ ਜੀ।
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਅਸੀਂ ਆਪਣੇ ਬਾਕਰਵਾਲਾ ਦੇ ਗੁਰਦੁਆਰਾ ਸਾਹਿਬ 'ਚ ਸਮਾਗਮ ਕੀਤਾ, ਮੈਂ ਕਥਾ ਵਿਚਾਰਾ ਸੋਚ ਕੇ ਮੇਰੇ ਅੰਦਰੋਂ ਆਵਾਜ਼ ਆਈ ਹੈ ਕਿ ਅੱਜ ਤੋਂ ਬਾਅਦ ਮੈਂ ਦਾੜਾ ਸਾਹਿਬ ਕਤਲ ਨਹੀਂ ਕਰਾਵਾਂ, ਨਾ ਰੱਖਾਂ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਸਭ ਤੋਂ ਜ਼ਿਆਦਾ ਕੁਰਬਾਨੀ ਆ ਤੇ ਇਹੀ ਬੰਦੇ ਸਾਰੇ ਜਿਹੜੇ ਸਿੱਖ ਕੌਮ ਨੂੰ ਛੱਡ ਕੇ ਤੇ ਦੂਜੇ ਪਾਸੇ ਜਾਈ ਜਾਂਦੇ ਆ।
ਬਿਲਕੁਲ ਬਿਲਕੁਲ।
ਇਹ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਸਾਰਿਆਂ ਨੂੰ ਵਾਪਸ ਮੁੜਨਾ ਚਾਹੀਦਾ ਵਾ, ਸਾਰਿਆਂ ਨੂੰ ਵਾਪਸ ਮੁੜਨਾ ਚਾਹੀਦਾ ਕਿ ਜਿਹੜਾ ਆਪਾਂ ਆਪਣੀ ਸਿੱਖ ਕੌਮ ਆ ਜਿਹੜੀ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਆਣ ਕੇ ਬੈਠੀ ਆ।
ਬੋਲੋ। ਸਹੀ ਹੈ।
ਸੋ ਅੱਜ ਸਾਡੇ ਪਿੰਡ ਬਾਕਰਵਾਲ ਵਿਖੇ ਬਹੁਤ ਵਧੀਆ ਸਮਾਗਮ ਹੋਇਆ ਬਾਬਾ ਜੀਵਨ ਸਿੰਘ ਦਾ। ਸਾਡੇ ਪਿੰਡ ਦੀ ਪਹਿਲਾਂ ਵੀ ਬਹੁਤ ਵਧੀਆ ਇਕੱਤਰਤਾ, ਇੱਥੇ ਕੋਈ ਭੇਦਭਾਵ ਨਹੀਂ, ਕੋਈ ਕੁਛ ਨਹੀਂ ਹੈਗਾ ਗਾ। ਅੱਜ ਵੀ ਅਸੀਂ ਮਨਾਉਂਦੇ ਆ, ਗਾਂਹ ਵੀ ਮਨਾਉਂਦੇ ਰਹਾਂਗੇ। ਗਾਂਹ ਅਸੀਂ ਥੋੜ੍ਹੇ ਵੱਡੇ ਪੱਧਰ 'ਤੇ ਮਨਾਵਾਂਗੇ। ਐਤਕੀ ਥੋੜ੍ਹਾ ਜਿਹਾ ਥੋੜ੍ਹਾ ਸਮਾਂ ਕਰਕੇ, ਥੋੜ੍ਹੇ ਦਿਨਾਂ ਕਰਕੇ ਥੋੜ੍ਹੀ ਤਿਆਰੀ ਸੀਗੀ, ਇਸ ਕਰਕੇ ਹੁਣ ਅਸੀਂ ਗਾਂਹ ਵੱਡੇ ਪੱਧਰ 'ਤੇ ਮਨਾਵਾਂਗੇ, ਜਿਹੜਾ ਸਾਰੇ ਸਾਡੇ ਪਿੰਡ ਨੂੰ ਪਤਾ ਲੱਗ ਜਾਵੇ ਕਿ ਬਾਬਾ ਜੀਵਨ ਸਿੰਘ ਕੌਣ ਸੀ ਤੇ ਇਹਨਾਂ ਦੀ ਕੀ ਕੁਰਬਾਨੀ ਸੀ, ਕੀ ਦੇਣ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਵ ਆਪਣੇ ਪੁੱਤਰ ਵੀ, ਚਾਰ ਪੁੱਤਰ ਸੀ ਉਹਨਾਂ ਦੇ, ਚਾਰ ਪੁੱਤਰ ਵੀ ਇਸੇ ਲੇਖੇ ਲੱਗੇ ਨੇ ਜੰਗਾਂ ਯੁੱਧਾਂ ਦੇ ਵਿੱਚ। ਉਹ ਚਾਰੇ ਦੇ ਚਾਰ ਪੁੱਤਰ ਸੁੱਚਾ ਸਿੰਘ, ਸੇਵਾ ਸਿੰਘ, ਗੁਰਦਿਆਲ ਸਿੰਘ ਤੇ ਗੁਲਜ਼ਾਰ ਸਿੰਘ ਸ਼ਹੀਦ ਹੋਏ। ਸੋ ਅੱਗੇ ਫਿਰ ਸਮਾਂ ਆਉਂਦਾ ਹੈ ਜਿਸ ਤਰ੍ਹਾਂ ਕਸ਼ਮੀਰੀ ਪੰਡਤ ਦੁਖੀ ਹੋ ਕੇ ਫਰਿਆਦ ਲੈ ਕੇ ਔਰੰਗਜ਼ੇਬ ਨੇ ਅਤਿਆਚਾਰ ਕੀਤਾ ਸੀ, ਔਰੰਗ ਔਰੰਗਜ਼ੇਬ ਨੇ ਮੰਦਰ ਢਾਹ ਛੱਡੇ ਸੀ। ਔਰੰਗਜ਼ੇਬ ਨੇ ਇਹ ਹਾਂ ਦਾ ਨਾਰਾ ਮਾਰਿਆ ਸੀ ਕਿ ਕਿਸੇ ਵੀ ਤਰ੍ਹਾਂ ਇੱਥੇ ਹਿੰਦੂ ਜਾਂ ਹੋਰ ਧਰਮਾਂ ਦੇ ਲੋਕ ਨਹੀਂ ਰਹਿਣ ਦੇਣੇ ਮੈਂ। ਇਸ ਕਰਕੇ ਸਾਰਿਆਂ ਨੂੰ ਮੁਸਲਮਾਨ ਇਸਲਾਮ ਧਰਮ ਕਬੂਲ ਕਰਵਾਉਣਾ, ਚਾਹੇ ਉਹ ਧੱਕੇ ਨਾਲ ਕਰਾਵਾਂ, ਚਾਹੇ ਕੋਈ ਪਿਆਰ ਨਾ ਕਰੇ। ਤਾਂ ਉਸੇ ਤਰ੍ਹਾਂ ਹੀ ਕਸ਼ਮੀਰੀ ਪੰਡਤ ਜਿਹੜੇ ਉੱਚ ਕੋਟੀ ਦੇ ਵਿਦਵਾਨ ਸੀ, ਜਿਹੜੇ ਆਪਣਾ ਧਰਮ ਨੂੰ ਛੱਡਣਾ ਨਹੀਂ ਸੀ ਚਾਹੁੰਦੇ, ਉਹਨਾਂ ਨੇ ਇੱਕ ਫਰਿਆਦ ਕੀਤੀ। ਪੰਜ ਸੌ ਪੰਡਤਾਂ ਦਾ ਕਾਫਲਾ ਸ੍ਰੀ ਅਨੰਦਪੁਰ ਸਾਹਿਬ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਖੋਵਾਲ ਇਹਦਾ ਪਿੰਡਲਾ ਪਿੰਡ ਸੀ, ਇਸ ਪਿੰਡ ਤੋਂ ਮਾਖੋਵਾਲ ਤੋਂ ਨਾਂ ਚੱਕ ਨਾਨਕ ਨਾਨਕੀ ਵਸਾਇਆ ਤੇ ਬਾਅਦ ਵਿੱਚ ਇਹਦਾ ਨਾਂ ਸ੍ਰੀ ਅਨੰਦਪੁਰ ਸਾਹਿਬ ਪਿਆ ਹੈ। ਸੋ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਫਰਿਆਦ ਲੈ ਕੇ ਆਏ, ਕਹਿੰਦੇ ਕਿ ਅਸੀਂ ਬੜੇ ਥੱਕ ਹਾਰ ਕੇ, ਬੜਿਆਂ ਦੇ ਕੋਲ ਆਸ ਲੈ ਕੇ, ਆਸਾਂ ਥੱਕ ਕੇ, ਫਰਿਆਦਾਂ ਲੈ ਕੇ, ਸਿਫਾਰਸ਼ਾਂ ਲੈ ਕੇ ਗਏ ਸੀ, ਲੇਕਿਨ ਕਿਸੇ ਨੇ ਵੀ ਸਾਡੀ ਬਾਂਹ ਨਹੀਂ ਫੜੀ। ਤਾਂ ਉਸ ਵਕਤ ਗੁਰੂ ਸਾਹਿਬ ਜੀ ਨਾਲ ਵਾਰਤਾਲਾਪ ਹੋਇਆ ਇਹਨਾਂ ਦਾ। ਤਾਂ ਛੋਟੇ ਜਿਹੇ ਨੇ ਕਹਿੰਦੇ ਗੁਰੂ ਗੋਬਿੰਦ ਰਾਏ, ਉਹਨਾਂ ਨੇ ਕਿਹਾ ਕਿ ਇਹਨਾਂ ਦਾ ਧਰਮ ਪਿਤਾ ਜੀ ਕਿੱਦਾਂ ਬਚ ਸਕਦਾ? ਤੇ ਕਹਿੰਦੇ ਜੀ ਇਹਨਾਂ ਦੇ ਧਰਮ ਵਾਸਤੇ ਤਾਂ ਕਿਸੇ ਨੂੰ ਬਲੀਦਾਨ ਦੇਣਾ ਪੈਣਾ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਕਿਸੇ ਵੱਡੇ ਸੂਰਮੇ ਨੂੰ, ਯੋਧੇ ਨੂੰ। ਤਾਂ ਛੋਟੀ ਉਮਰ ਦੇ ਵਿੱਚ ਕਹਿੰਦੇ ਨੌ ਕੁ ਸਾਲ ਦੀ ਉਮਰ ਦੇ ਵਿੱਚ ਗੋਬਿੰਦ ਰਾਏ ਨੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ ਕਿ ਪਿਤਾ ਜੀ, ਤੁਹਾਡੇ ਤੋਂ ਯੋਧਾ ਵੱਡਾ ਮਹਾਨ ਸੂਰਮੇ ਇਹਦਾ ਕੋਈ ਹੋ ਨਹੀਂ ਸਕਦਾ, ਇਸ ਲਈ ਤੁਸੀਂ ਇਹਨਾਂ ਦੀ ਜ਼ਰੂਰ ਬਾਂਹ ਫੜੋ। ਹੁਣ ਇੱਥੇ ਇੱਕ ਸਵਾਲ ਬੜਾ ਸੋਚਣ ਵਾਲਾ, ਧਿਆਨ ਵਾਲਾ ਕਿ ਕਸ਼ਮੀਰ ਦੇ ਪੰਡਤ ਜਿਹੜੇ ਉੱਚ ਕੋਟੀ ਦੇ ਵਿਦਵਾਨ, ਜਿਨ੍ਹਾਂ ਦੇ ਕੋਲ ਲੋਕ ਆਪਣੀਆਂ ਮੁਸੀਬਤਾਂ, ਦੁੱਖਾਂ, ਤਕਲੀਫਾਂ ਲੈ ਕੇ ਮੰਦਰਾਂ ਦੇ ਵਿੱਚ ਜਾਂਦੇ ਆ, ਚਾਹੇ ਉਹਨਾਂ ਦੇ ਰੂਪ ਕੋਈ ਸਾਧ ਆ, ਬਾਬੇ ਆ, ਧਾਗੇ ਕਰਨ ਵਾਲੇ, ਤਵੀਤ ਕਰਨ ਵਾਲੇ ਆ, ਕਿਸੇ ਵੀ ਤਰ੍ਹਾਂ ਕਹਿ ਲਈਏ, ਕਿਸੇ ਦੀ ਉਸ ਵਕਤ ਔਰੰਗਜ਼ੇਬ ਦੇ ਅੱਗੇ ਵਾਹ ਨਹੀਂ ਚੱਲਦੀ ਸੀ। ਆਖਰ ਨੂੰ ਉੱਚ ਕੋਟੀ ਦੇ ਵਿਦਵਾਨ ਉਹ ਪੰਜ ਸੌ ਪੰਡਤਾਂ ਦਾ ਕਾਫਲਾ ਜਦੋਂ ਫਰਿਆਦ ਲੈ ਕੇ ਆਇਆ ਤਾਂ ਉਹ ਥੱਕੇ ਹੋਏ ਸੀ।
ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ। ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ।
ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ। ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ। ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ। ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ।
ਪਾਇਓ ਹੈ ਤਿਨ ਪ੍ਰਭ ਪਾਇਓ ਹੈ। ਪਾਇਓ ਹੈ ਤਿਨ ਪ੍ਰਭ ਪਾਇਓ ਹੈ।
ਜੀ ਪਾਇਓ ਹੈ ਤਿਨ ਪ੍ਰਭ ਪਾਇਓ ਹੈ। ਜੀ ਪਾਇਓ ਹੈ ਤਿਨ ਪ੍ਰਭ ਪਾਇਓ ਹੈ। ਜੀ ਪਾਇਓ ਹੈ ਤਿਨ ਪ੍ਰਭ ਪਾਇਓ ਹੈ। ਜੀ ਪਾਇਓ ਹੈ ਤਿਨ ਪ੍ਰਭ ਪਾਇਓ ਹੈ।
ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ। ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ।
ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ। ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ। ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ। ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ ਹੈ।